ਪਹਿਲਾਂ ਇੱਕ ਨਾ ਹੋਰ ਰੌਚਕ ਜਿਹੀ ਖਬਰ ਹੈ ਅਬੋਹਰ ਸਾਈਡ ਤੋਂ। ਇੱਥੇ ਅਜੀਬ ਜਿਹਾ ਵਰਤਾਰਾ ਹੀ ਵਾਪਰ ਗਿਆ ਭਾਈ। ਕਹਿੰਦੇ ਵੀ ਚੋਰ ਸੀਗਾ, ਉਹਨੂੰ ਲੈ ਕੇ ਗਏ ਤੇ ਇੱਕ ਪੁਲਿਸ ਵਾਲੇ ਕਹਿੰਦੇ ਵੀ ਨੁਹਾ ਨੂਹ ਕੇ ਲਿਆਓ, ਇੱਥੇ ਗੰਦਾ। ਇਹ ਕੀ ਮਸਲਾ ਹੈ ਜੀ? ਇਹ ਥੋੜ੍ਹਾ ਸਾਂਝਾ ਕਰਿਓ ਦਰਸ਼ਕਾਂ ਦੇ ਨਾਲ, ਫਿਰ ਰਾਜਨੀਤੀ ਦੀਆਂ ਗੱਲਾਂ ਤੇ ਚਲੋ ਆਪਾਂ ਕਰਦੇ ਹਾਂ।
ਉਹ ਦੇਖੋ, ਇਹ ਕੱਲ੍ਹ ਦੀ ਉੱਥੇ ਬੜੀ ਘਟਨਾ ਚੁੰਝ ਚਰਚਾ ਦਾ ਵਿਸ਼ਾ ਹੈ।
ਹੂੰ।
ਅਸਲ 'ਚ ਕੀ ਆ ਕਿ ਉਹ ਕਿਤੇ ਕੋਈ ਫੈਕਟਰੀ ਬਣਾ ਰਿਹਾ ਸੀਗਾ, ਉਹ ਅੱਗੇ ਵੀ ਕੋਈ ਚੋਰੀ ਚਾਰੀ ਉੱਥੇ ਹੋਈ ਤੇ ਉਹਨਾਂ ਨੇ ਉੱਤੇ ਆ ਕੇ ਤੇ ਉਹ ਬੰਦਾ ਫੜ ਲਿਆ।
ਹੂੰ।
ਬੰਦੇ ਅੱਜ ਕੱਲ੍ਹ ਜਿਹੜੇ ਹੁੰਦੇ ਨੇ ਸਭ ਖਾਣ ਪੀਣ ਵਾਲੇ, ਤੁਹਾਨੂੰ ਪਤਾ ਹੀ ਆ।
ਜੀ।
ਇਹ ਤੇ ਉੱਦਾਂ ਹੀ ਕਹ ਲਓ ਆਤਮਘਾਤੀ ਦਸਤਾ, ਮੈਂ ਕਹਿੰਦਾ ਹੁੰਦਾ ਕਿ ਇਹ ਤੇ ਆਪਣੇ ਆਪ ਨੂੰ ਬਸ ਰੱਖੀ ਫਿਰਦੇ ਆ ਦਾੜੀ ਤੇ।
ਹੂੰ, ਬਿਲਕੁਲ।
ਉਹਨਾਂ ਨੇ ਕਿਤੇ ਕੁੱਟ ਕੱਟ ਦਿੱਤਾ।
ਹੂੰ।
ਹੁਣ ਦੇਖੋ, ਗੱਲ ਨਾ ਵਿੱਚੋਂ ਪਤਾ ਕੀ ਹੁੰਦਾ, ਮੀਡੀਆ ਚਲੋ ਆਪਾਂ ਜਿਸ ਤਰੀਕੇ ਨਾਲ ਪੇਸ਼ ਕਰਦੇ ਹਾਂ, ਪੁਲਿਸ ਦੀ ਤਾਂ ਗੱਲ ਕੋਈ ਸੁਣ ਕੇ ਰਾਜੀ ਨਹੀਂ ਹੈ, ਪੁਲਿਸ ਦਾ ਪੱਖ ਨਹੀਂ ਸੁਣਿਆ ਜਾਂਦਾ।
ਹੂੰ, ਉਹਨਾਂ ਦੇ ਵਿਰੋਧ ਦੇ ਵਿੱਚ ਜ਼ਿਆਦਾ ਹੀ ਅੱਜ ਕੱਲ੍ਹ।
ਹਾਲਾਂਕਿ ਮੈਂ ਆਪਦੇ ਪੋਸਟ 'ਚ ਲਿਖਿਆ ਕਿ ਪੁਲਿਸ ਵਾਲੇ ਵਿਚਾਰੇ ਕੀ ਕਹਿ ਰਹੇ, ਉਹਨਾਂ ਦੀ ਵੀ ਸੁਣ ਲਓ ਨਾ।
ਹੂੰ। ਜੀ।
ਇਹਨਾਂ ਨੇ ਅੱਛਾ ਹੁਣ ਦੋਸ਼ ਲਾਇਆ ਕਿ ਭਾਈ ਗੱਲ ਇਹ ਆ ਕਿ ਜਦੋਂ ਅਸੀਂ ਲੈ ਕੇ ਗਏ
ਹੂੰ।
ਸਿਟੀ 2 'ਚ, ਜਿਨ੍ਹਾਂ ਨੂੰ ਅਬੋਹਰ ਬਾਰੇ ਨਹੀਂ ਪਤਾ ਮੈਂ ਦੱਸ ਦੇਵਾਂ ਕਿ ਅਬੋਹਰ ਇੱਕ ਵੱਡਾ ਸ਼ਹਿਰ ਤੇ ਆਪਣੇ ਪੰਜਾਬ ਦਾ ਆਖਰੀ ਇਹੀ ਆ, ਰਾਜਸਥਾਨ ਬਾਰਡਰ ਤੇ ਕਹਿ ਲਓ।
ਜੀ। ਹੂੰ।
ਚਲੋ ਹਰਿਆਣਾ ਵੀ ਕੋਈ ਬਹੁਤੀ ਦੂਰ ਨਹੀਂ ਅਬੋਹਰ ਤੋਂ।
ਜੀ।
ਤੇ ਅੱਛਾ ਉੱਥੇ ਦੋ ਤਿੰਨ ਥਾਣੇ ਆ, ਮਤਲਬ ਕਿ 1 ਹੈ, 2 ਆ ਗਿਆ ਤੇ CIA staff ਵੀ ਹੈਗਾ ਉੱਥੇ ਅਬੋਹਰ ਦੇ ਵਿੱਚ, ਠੀਕ ਹੈ ਜੀ, ਸਦਰ ਵੀ ਹੈ ਮੇਰੇ ਖਿਆਲ ਦੇ, ਮੈਂ ਸਾਰੇ ਤਕਰੀਬਨ ਵੇਖੇ ਆ, ਮੈਨੂੰ ਤਾਂ ਪਤਾ।
ਜੀ। ਹੂੰ। ਜੀ। ਹੂੰ।
ਤੇ ਆਪਣਾ ਜਿਹੜਾ ਪਿੰਡ ਆ ਨਾ ਉਹ ਵਿਚਾਲੇ ਆ ਇੱਦਾਂ ਮਲੋਟ ਤੇ ਅਬੋਹਰ ਦੇ, ਉਹਨਾਂ ਕਿ ਸਾਨੂੰ ਉਹ ਪੈਂਦਾ, ਉਹਨਾਂ ਕੋ ਉਹ ਪੈਂਦਾ।
ਹੂੰ।
ਤੇ ਉੱਥੇ ਉਹ ਥਾਣੇ 'ਚ ਕਿਤੇ ਗਏ ਨੇ ਤੇ ਉੱਥੇ ਨਾ ਸ਼ਾਇਦ ਇੱਕ SHO ਬੀਬੀ, ਨਾਂ ਭੁੱਲ ਗਿਆ, ਪ੍ਰਮਿਲਾ ਸ਼ਾਇਦ, ਉਹ ਕਹਿੰਦੇ ਆ ਕਿ ਅਸੀਂ ਬੰਦਾ ਲੈ ਕੇ ਗਏ ਤੇ ਕਹਿੰਦੇ ਵੀ ਚੋਰ ਲਿਬੜਿਆ ਸਾਨੂੰ ਤੇ ਸਾਫ਼ ਸੁਥਰਾ ਲਿਆ ਕੇ ਦਿਓ।
ਹੂੰ। ਹੂੰ। ਵੈਸੇ ਤੇ ਬਣਾਉਣ ਵਾਲੀ ਜੀ ਗੱਲ ਲੱਗ ਰਹੀ ਹੈ, ਇਸ ਤਰ੍ਹਾਂ ਹੁੰਦਾ ਨਹੀਂ।
ਨਹੀਂ, ਚੋਰ ਦੀ ਅੱਜ ਫੋਟੋ ਵੀ ਛਾਪੀ ਆ ਉਹਨੂੰ ਤੇ।
ਹੂੰ। ਨਹੀਂ, ਚੋਰ ਦੀ ਫੋਟੋ ਤੇ ਠੀਕ ਹੈ ਪਰ।
ਨਹੀਂ ਨਹੀਂ ਨਹੀਂ, ਉਹ ਨਵਾਈ ਜਾਂਦੇ ਪਏ ਆ
ਅੱਛਾ, ਕਮਾਲ ਹੈ ਬਈ, ਫੇਰ ਤੇ ਹੁਣ ਮੰਨਣਾ ਪੈਣਾ ਫਿਰ ਤੇ।
ਉਹਦੇ, ਮਤਲਬ ਕਿ ਹਾਂਜੀ ਅੱਜ ਤੇ ਸ਼ੁਕਰ ਕਰੋ ਉਹਨਾਂ ਨੇ ਉਹ ਬਾਲਟੀ ਜੇ ਨਾਲ ਨਵਾਇਆ, ਮੈਂ ਫੋਟੋ 'ਚ ਦੇਖਿਆ, ਕਿਤੇ ਇਹ ਨਹੀਂ ਕਿ ਉਹਨੂੰ ਸਵੀਮਿੰਗ ਪੂਲ 'ਚ ਲੈ ਗਏ ਕਿਤੇ ਵੀ ਜਾਓ ਉੱਥੇ ਨਵਾ ਕੇ ਲਿਆਓ ਇਹਨੂੰ।
ਹੂੰ। ਹੂੰ। ਹਾਂ। ਜੀ ਜੀ।
ਅੱਛਾ ਉਹ ਤੋਂ ਬਾਅਦ ਕੀ ਹੋਇਆ ਕਿ ਉਹ ਕਹਿੰਦੇ ਵੀ ਸਾਫ਼ ਸੁਥਰਾ ਕਰਕੇ ਜਦੋਂ ਅਸੀਂ ਲਗਾਏ ਆ ਤੇ ਮੁੜ ਕੇ ਉਹਨਾਂ ਨੇ ਕਾਰਵਾਈ ਕੀਤੀ ਨਹੀਂ, ਉਹਨੂੰ ਛੱਡ ਦਿੱਤਾ।
ਹੂੰ। ਅੱਛਾ, ਇਹ ਉਤੋਂ ਮੁਸ਼ਕਲ ਕੰਮ ਹੋ ਗਿਆ।
ਮੈਂ ਤੇ ਲਿਖਿਆ, ਮੈਂ ਕਿਹਾ ਵੀ ਹੁਣ ਇਹ ਪੁਲਿਸ ਦੇ ਇਤਿਹਾਸ ਦੇ ਵਿੱਚ, ਇਨਵੈਸਟੀਗੇਸ਼ਨ ਦੇ ਇਤਿਹਾਸ 'ਚ ਇਹ ਮੀਲ ਦਾ ਪੱਥਰ ਆ ਕਿ ਪਹਿਲੀ ਗੱਲ ਇਹ ਆ ਵੀ ਚੋਰ ਨੂੰ ਨਹਾਉਣ ਵਾਸਤੇ ਪੁਲਿਸ ਨੇ ਕਿਹਾ ਕਿ ਨਹੀਂ, ਜੇ ਕਿਹਾ ਤੇ ਫਿਰ ਸਾਬਣ ਤੇਲ ਕਿਹੜਾ ਲਾਇਆ, ਇਹ ਵੀ ਜਾਂਚ ਪੜਤਾਲ ਹੋਏਗੀ ਨਾ, ਕਿਉਂਕਿ ਇਹ ਤੇ ਮਾਲ ਮੁਕੱਦਮਾ ਬਣ ਜਾਣਾ ਵੀ ਉਹ ਸਾਬਣ ਦੀ ਚਿੱਪਰ ਕਿੱਥੇ ਆ, ਬਾਲਟੀ ਕਿੱਥੇ ਆ।
ਜੀ। ਹੂੰ। ਜੀ। ਹੂੰ। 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 ਆਹੋ, ਜਾਂਚ ਪੜਤਾਲ ਦਾ ਵਿਸ਼ਾ ਹੋ ਸਕਦਾ ਹੈ।
ਉਹ ਮਤਲਬ ਕਿ ਗੱਲ ਇਹ ਆ ਕਿ ਹੁਣ ਇਹ ਬਣ ਗਿਆ ਇੱਕ ਮਜ਼ਾਕ ਦਾ ਵਿਸ਼ਾ, ਜਿਵੇਂ ਆਪਣੇ ਵੀ ਇੱਥੇ ਮੁਕਤਸਰ 'ਚ ਹੋਇਆ ਖਾਲੀ ਲਿਫਾਫੇ ਵਾਲਾ, ਤੁਹਾਨੂੰ ਪਤਾ ਹੀ ਹੈ ਨਾ, ਲੰਬੀ ਥਾਣੇ ਦਾ, ਉਹ ਸਾਰੇ ਜ਼ਿਲ੍ਹੇ ਦੇ ਵਿੱਚ ਕਹਿ ਲਓ ਖਬਰ ਜਿਹੜੀ ਇੱਕ ਮਸਾਲੇ ਵਾਲੀ ਖਬਰ ਬਣ ਗਈ।
ਹੂੰ। ਹਾਂਜੀ ਹਾਂਜੀ, ਬਿਲਕੁਲ। ਕਿੱਡੀ ਗੱਲ ਬਣ ਗਈ ਸੀ ਉਹ ਵੀ। ਹੂੰ। ਹੂੰ।
ਹਾਂ ਬਿਲਕੁਲ, ਬੱਲੀ ਸਾਹਿਬ ਨੇ ਉਹੀ ਗੱਲ ਕਰ ਦਿੱਤੀ ਕਿ ਉਹ ਵੀ ਆਪਣੇ ਇਲਾਕੇ ਦਾ ਹੀ ਸੀਗਾ ਨਾ ਕਾਂਡ।
ਹੂੰ। ਜੀ।
ਹੁਣ ਜਿਹੜੀ ਗੱਲ ਸੁਣਨ ਨੂੰ ਦੂਜੀ ਸਾਈਡ ਤੋਂ ਮਿਲਦੀ ਹੈ ਕਿ ਦਰਅਸਲ ਉਹ ਜੁਗਾੜੀ ਸੀਗਾ, ਨਸ਼ੇੜੀ ਸੀ, ਇਹਨਾਂ ਨੇ ਕੁੱਟਤਾ ਵਾਹਵਾ ਕੁੱਟਤਾ, ਤੇ ਉਹਨਾਂ ਨੇ ਤੇ ਇਹ ਕਿਹਾ ਵੀ ਇਹਨੂੰ ਦਵਾਈ ਦਾ ਪਾ ਦੇ ਕੇ ਤੇ ਠੀਕ ਕਰੋ ਪਹਿਲਾਂ, ਵੀ ਜੇ ਅਸੀਂ ਹਵਾਲਾਤ ਦੇ ਵਿੱਚ ਪਾਤਾ ਇਹ ਸਾਡੇ ਬਿੱਲੇ ਲੱਗ ਜਾਣਾ, ਕੁੱਟਿਆ ਤੁਸੀਂ ਆ।
ਹੂੰ। ਜੀ। ਹੂੰ। ਠੀਕ ਕਰੋ ਜੀ। ਜੀ।
ਹੁਣ ਵੇਖੋ ਪੁਲਿਸ ਵਾਲੀ ਜਿਹੜੀ ਸਾਈਡ ਆ ਨਾ, ਉਹ ਆਪਾਂ ਵੇਂਹਦੇ ਹੀ ਨਹੀਂ ਆ। ਉਹ ਕਹਿਣਗੇ ਕਿ ਜੇ ਮੰਨ ਲਓ ਕੁੱਟਿਆ ਜਨਤਾ ਨੇ, ਜਗਾੜੀ ਉਹ ਪਹਿਲਾਂ, ਜਗਾੜੀ ਮਤਲਬ ਕਿ ਆਮ ਭਾਸ਼ਾ 'ਚ ਆਪਾਂ ਕਹਿੰਦੇ ਨੇ ਖਾਣ ਪੀਣ ਵਾਲਾ ਜਿਹੜਾ, ਉਹ ਹਵਾਲਾਤ ਦੇ ਵਿੱਚ ਪਾ ਦਈਏ, ਉਹ ਮਰ ਗਿਆ ਤੇ ਸਾਰਾ ਥਾਣਾ ਟੰਗਿਆ ਜਾਊ।
ਜੀ। ਹੂੰ। ਹੂੰ ਹੂੰ ਤੇ ਉਹ ਮਤਲਬ ਸਰੀਰਕ ਤੌਰ ਤੇ ਕਮਜ਼ੋਰ ਹੈ। ਹੂੰ। ਜੀ।
ਉਹ ਕਹਿੰਦੇ ਵੀ ਇਹਨੂੰ ਠੀਕ ਠੂਕ ਕਰੋ, ਦਵਾਈ ਦਾ, ਉਹ ਕਹਿੰਦੇ ਵੀ ਅਸੀਂ ਤੇ ਦਵਾਈ ਦਾ ਇਹਨਾਂ ਨੇ ਨਵਾ ਨਵੂ ਦਿੱਤਾ ਆਪਣੇ ਹਿਸਾਬ ਕਿਤਾਬ ਨਾਲ।
ਜੀ। ਚਲ ਲੋਕ ਵੀ ਅੱਜ ਕੱਲ੍ਹ ਜਗਾੜੂ ਹੈ ਨਾਲ।
ਤੇ ਹੁਣ ਗੱਲ ਇਹ ਆ ਕਿ ਉਹ ਜਿਹੜਾ ਹੁਣ ਪੁਲਿਸ ਦਾ ਮਾਮਲਾ ਹੁੰਦਾ ਹੈ, ਚਲੋ ਡਰ ਗਏ ਹੋਣਗੇ ਵੀ ਇਹਨੂੰ ਹਵਾਲਾਤ ਚ ਪਾਇਆ, ਮਰ ਗਿਆ ਤੇ ਸਾਡੇ ਬਿੱਲੇ ਲੱਗ ਜਾਏਗਾ।
ਹੂੰ।
ਉਸ ਤੋਂ ਬਾਅਦ ਪੁਲਿਸ ਨੇ ਮੇਰੇ ਖਿਆਲ ਦੇ ਨਾਲ ਕਾਰਵਾਈ ਜਿਹੜੀ ਨਹੀਂ ਕੀਤੀ, ਉਹ ਇਹਦੇ 'ਚ ਇਹ ਵੀ ਬਚ ਗਿਆ, ਕਿਉਂਕਿ ਜੇ ਮੰਨ ਲਓ ਉਹਦਾ ਮੈਡੀਕਲ ਹੋ ਜਾਵੇ, ਇਹਨਾਂ ਦੀ ਕੁੱਟਮਾਰ ਆ ਜਾਂਦੀ, ਚੋਰ ਤੇ ਚੋਰੀ ਦਾ ਪਰਚਾ ਹੋਣਾ ਛੋਟਾ ਤੇ ਇਹਨਾਂ ਤੇ ਪਰਚਾ ਵੱਡਾ ਹੋ ਜਾਣਾ ਜਿਨ੍ਹਾਂ ਦੀ ਚੋਰੀ ਹੋਈ ਆ।
ਹੂੰ। ਜੀ। ਹੂੰ। ਜੀ। ਕੁੱਟਮਾਰ ਦਾ ਵੱਡਾ ਹੋ ਜਾਣਾ ਬਿਲਕੁਲ। ਜੀ।
ਸੋ ਇਸ ਕਰਕੇ ਕਹਿ ਲਓ ਕਿ ਇਹ ਪੱਖ ਇੱਕ ਪਾਸੇ ਤੇ ਮਜ਼ਾਹੀਆ ਜਿਹਾ ਵੀ ਚੋਰ ਸਾਫ ਸੁਥਰਾ ਚਾਹੀਦਾ, ਨੂੰ ਨਵਾ ਕੇ ਲਿਆਓ।
ਹੂੰ।
ਲੋਕੀ ਕਹਿੰਦੇ ਹੁਣ ਵੀ ਨਾਲ ਇੱਕ ਸ਼ੈਂਪੂ ਦੀ ਸ਼ੀਸ਼ੀ ਰੱਖਿਆ ਕਰੀਏ, ਜਿੱਥੇ ਕਿਤੇ ਚੋਰ ਫੜਿਆ ਗਿਆ ਉਹਨੂੰ ਦਵਾ ਦਵ ਪਹਿਲਾਂ ਉਹਦੇ ਸਿਰ ਦੇ ਵਿੱਚ ਸ਼ੈਂਪੂ ਦੀ ਪੁੜੀ ਮਲੀਏ, ਝੱਸੇ ਨਵਾ ਕੇ ਧਵਾ ਕੇ ਲੈ ਜਾਈਏ, ਸੈਨੀਟਾਈਜ਼ਰ ਵੀ ਉਹਨੂੰ ਸੈਨੀਟਾਈਜ਼ ਕਰੋ ਪਹਿਲਾਂ ਚੋਰ ਨੂੰ।
ਹੂੰ ਹੂੰ। ਜਿਵੇਂ ਜਿਵੇਂ ਪਹਿਲਾਂ ਉਹ ਹੱਥਾਂ ਤੇ ਲਾਉਂਦੇ ਹੁੰਦੇ ਸੀਗੇ ਹਨਾ, ਸੈਨੀਟਾਈਜ਼ਰ। ਹਾਂਜੀ। ਹੂੰ।
ਮਤਲਬ ਕਿ ਉਹ ਗੱਲ ਜਿਹੜੀ ਹੈ ਨਾ, ਉਹ ਇੱਕ ਕਹਿ ਲਓ ਕਿ ਮਜ਼ਾਹੀਆ ਗੱਲ ਸੀ, ਮਸਾਲੇ ਵਾਲੀ ਗੱਲ ਸੀ, ਇੱਕ ਨਵੀਂ ਗੱਲ ਸੀ, ਉਹ ਜ਼ਿਆਦਾ ਚਲੇ ਗਈ ਹੈ।
ਹੂੰ।
ਪਰ ਦੂਸਰੀ ਸਾਈਡ ਵਾਲੀ ਗੱਲ ਜਿਹੜੀ ਹੈ ਨਾ, ਉਹ ਹੁਣ ਕੋਈ ਸੁਣ ਨਹੀਂ ਰਿਹਾ ਕਿ ਅਸਲ ਦੇ ਵਿੱਚ ਪੁਲਿਸ ਨੂੰ ਆਪਦੇ ਬੜੇ ਡਰ ਹੁੰਦੇ ਆ।
ਹੂੰ। ਜੀ। ਹੂੰ, ਬਿਲਕੁਲ।
ਇਹਨਾਂ ਦੇ ਬੰਦੇ ਬਹੁਤ ਇਸ ਤਰ੍ਹਾਂ ਸਸਪੈਂਡ ਹੋਏ ਆ ਜੀ, ਬਹੁਤ ਸਸਪੈਂਡ ਹੋਏ ਜੀ।
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਹੈ, ਮਤਲਬ ਮਾੜੀ ਗੱਲ ਦਾ ਕੁਛ ਦਾ ਕੁਛ ਬਣ ਜਾਂਦਾ।